ਕਿਹਦਾ ਵਾ?
ਮਾਮਾ ਜੀ, ਮੈਨੂੰ
ਤੇਰਾ ਮਾਰਾ, ਤੈਨੂੰ ਕਿਹਾ ਸੀ ਨਾ ਫੜਿਆ ਕਰ ਫੋਨ ਨੂੰ। ਨਹੀਂ, ਇਹ ਆਹ ਕਿੱਥੋਂ ਕਟੋਏ, ਦੱਸ ਮੈਨੂੰ, ਕਿੱਥੋਂ ਕਟੋਏ ਪੈਸੇ? ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਇਹ ਸਾਰੇ ਫਰਾਡ ਹੁੰਦੇ ਆ, ਤੂੰ ਫੇਰ ਨਹੀਂ ਸਮਝਿਆ। ਮੈਂ ਸੋਚਿਆ ਕਿ ਚਲੋ ਉਦਾਂ ਫੋਨ ਤੇ ਚਲੋ YouTube ਦੇਖਦਾ, ਕੋਈ ਸਟੱਡੀ ਕਰਦਾ ਵਾ, ਚਲੋ ਕਿਤੇ ਨਾ ਕਿਤੇ ਗੇਮ ਖੇਡ ਲੈਣਾ, ਪਰ ਤੂੰ ਆਹ ਕਰਤੂਤਾਂ ਕਰਨ ਡਿਆ, ਇਹੋ ਜਿਹੀਆਂ ਗੇਮਾਂ ਖੇਡਣ ਡਿਆ ਪੈਸਿਆਂ ਵਾਲੀਆਂ। ਤੇਰੀ ਮੰਮੀ ਡੈਡੀ ਦਾ ਮੈਨੂੰ ਫੋਨ ਆਉਂਦਾ, ਉਹ ਮੈਨੂੰ ਕਹਿੰਦੇ ਇਹਨੂੰ ਫੋਨ ਨਹੀਂ ਦੇਣਾ, ਇਹਨੂੰ ਤੂੰ ਸਮਝਾ, ਇਹਨੂੰ ਸੁਧਾਰ। ਤੂੰ ਮੇਰੇ ਮਗਰੋਂ ਤੂੰ ਹੋਰ ਹੀ ਚੰਨ ਚਾੜ੍ਹਤਾ ਓਏ। ਲੱਖ ਰੁਪਈਆ ਥੋੜ੍ਹਾ ਹੁੰਦਾ। ਕਰਾਂ ਹੁਣ ਤੇਰੇ ਘਰੇ ਫੋਨ? ਇੱਧਰ ਨੂੰ ਮੂੰਹ ਕਰ।
ਨਹੀਂ, ਓਦਾਂ ਸਮਝਾਓ ਉਹਨੂੰ, ਏਦਾਂ ਕੀ ਹੋਣਾ ਹੁਣ?
ਹਾਂ, ਸਮਝਾਓ। ਇੱਕ ਇੱਕ ਰੁਪਈਆ ਪਤਾ ਕਿੱਦਾਂ ਬਣਦਾ?
ਤੇ ਜਦੋਂ ਮੈਂ ਕਹਿੰਦੀ ਆ ਉਹ ਤੋਂ ਫੋਨ ਲੈ ਲਓ, ਫੋਨ ਲੈ ਲਓ, ਉਹਨੂੰ ਸਮਝਾਓ, ਉਹਨੂੰ ਪੜ੍ਹਾਓ।
ਇਹਨੂੰ ਪਤਾ ਨਹੀਂ ਲੱਗਦਾ ਇਹਨੂੰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਸੀ ਕਿ ਇਹੋ ਜਿਹੇ ਚੱਕਰਾਂ 'ਚ ਨਾ ਪੈ, ਜਿਹੜੀਆਂ ਐਪਾਂ ਵਾਲੇ ਸਭ ਫਰਾਡ ਹੁੰਦੇ ਆ। ਤੈਨੂੰ ਕਿਹਨੇ ਕਿਹਾ ਸੀ ਪਹਿਲਾਂ ਐਪ ਚਲਾਉਣ ਨੂੰ? ਕਿਹੜੇ ਮੁੰਡੇ ਨੇ ਕਿਹਾ ਸੀ?
ਨਾਲ ਦੇ ਮੁੰਡੇ ਸੀ, ਉਹਨਾਂ ਨੇ ਕਿਹਾ।
ਇੱਧਰ ਮੂੰਹ ਕਰ, ਉਹਨਾਂ ਨੇ ਕਿੰਨੇ ਪੈਸੇ ਕਮਾਏ ਦੱਸ?
ਦੱਸਿਆ ਨਹੀਂ, ਕਹਿੰਦੇ ਮਹੀਨੇ ਬਾਅਦ ਆਉਂਦੇ ਹੁੰਦੇ ਆ ਤੇ ਮੈਂ ਵੀ ਲਾ ਤੇ ਉਦੋਂ ਦੇ।
ਤੇਰਾ ਧਿਆਨ ਖਾਣ ਵੱਲ, ਧਿਆਨ ਘੁੰਮਣ ਵੱਲ ਧਿਆਨ, ਤੇ ਬਾਅਦ ਚ ਹੁਣ ਤੇਰਾ ਕਰਤਾ ਤੂੰ ਕੰਮ ਜਰਾ। ਤੈਨੂੰ ਸਮਝ ਨਹੀਂ ਲੱਗਦੀ ਜਿਹੜੀ ਤੈਨੂੰ ਕਿਹਾ ਪੜ੍ਹ ਲਾ, ਪੜ੍ਹ ਲਾ, ਤੇਰਾ ਕੁਛ ਬਣ ਜਾਏਗਾ।
ਤੈਨੂੰ ਕੀਰਤ ਮੈਂ ਵੀ ਸਮਝਾਇਆ ਸੀ ਉਦੋਂ, ਤੂੰ ਬਾਹਰ ਬੈਠਾ ਸੀ ਉੱਥੇ, ਸਮਝਾਇਆ ਸੀਗਾ ਨਾ ਕਿ ਨਾ ਇਹਨਾਂ ਦੇ ਚੱਕਰਾਂ 'ਚ ਪੈ, ਪੜ੍ਹ ਲੈ। ਜਦੋਂ ਤੂੰ ਆਇਆ ਸੀ ਪਹਿਲੇ ਦਿਨ, ਉਦੋਂ ਵੀ ਮੈਂ ਕਿਹਾ ਸੀ, ਤੇਰੀ ਮੰਮੀ ਦਾ ਫੋਨ ਆਇਆ ਸੀ ਕਿ ਇਹਨੂੰ ਕਿਹਾ ਪੜ੍ਹ ਲੈ।
ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਪੜ੍ਹ ਲਾ, ਕਿਤੇ ਜੌਬ ਲੱਗ ਜਾਏਗਾ ਤੂੰ, ਪਰ ਤੇਰਾ ਧਿਆਨ ਹੀ ਫੋਨਾਂ ਵਾਲਾ, ਤੇਰਾ ਧਿਆਨ ਵੀ ਘੁੰਮਣ ਵਾਲਾ, ਮੈਂ ਉੱਥੇ ਚੱਲ ਜਾ, ਉੱਥੇ ਚੱਲ ਜਾ। ਫੋਨਾਂ 'ਚੋਂ ਕੱਖ ਨਹੀਂ ਮਿਲਦਾ, ਜਿੰਨੀਆਂ ਐਪਾਂ ਸਭ ਇਹ ਫਰਾਡ ਆ ਏ। ਤੂੰ ਸਮਝਦਾ ਨਹੀਂ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਸਮਝਾਓ, ਫਰਾਡ ਤੁਹਾਡੇ ਨਾਲ ਵੀ ਹੋ ਸਕਦਾ ਹੈ। ਜੇ ਤੁਹਾਡੇ ਬੱਚੇ ਜਿਹੜੇ ਆ ਫੋਨ ਨੂੰ ਫੜੀ ਰੱਖਦੇ ਆ, ਧਿਆਨ ਰੱਖੋ ਵੀ ਬੱਚੇ ਫੋਨ 'ਚ ਕਰਦੇ ਕੀ ਆ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਐਪ ਚੱਲ ਪਈਆਂ ਜਿਹੜੀਆਂ ਬੱਚਿਆਂ ਨੂੰ ਲਾਲਚ ਦਿੰਦੀਆਂ ਪੈਸੇ ਕਮਾਉਣ ਵਾਸਤੇ, ਬਟ ਬੱਚੇ ਉੱਥੋਂ ਪੈਸੇ ਨਹੀਂ ਕਮਾ ਸਕਦੇ, ਬੱਚੇ ਤੁਹਾਡੇ ਪੈਸੇ ਉਜਾੜ ਹੀ ਸਕਦੇ ਆ, ਕਿਉਂਕਿ ਕੋਈ ਵੀ ਐਪ ਜਿਹੜੀ ਹੈਗੀ ਆ, ਇਦਾਂ ਪੈਸੇ ਨਹੀਂ ਦਿੰਦੇ। ਵੱਡੇ ਵੱਡੇ ਜਿਹੜੇ ਐਕਟਰ ਆ, ਸੈਲੀਬ੍ਰਿਟੀ ਆ, ਇਹਦੀ ਪ੍ਰਮੋਸ਼ਨ ਕਰਦੇ ਆ ਕਿ ਤੁਸੀਂ ਇਹ ਐਪ ਚਲਾਓ, ਤੁਹਾਨੂੰ ਇੰਨੇ ਪੈਸੇ ਮਿਲਣਗੇ, ਪਰ ਨਹੀਂ, ਤੁਹਾਡੇ ਵੀ ਪੈਸੇ ਇਵੇਂ ਕਟੋ ਸਕਦੇ ਆ। ਸੋ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਫੋਨ ਨੂੰ ਚੈੱਕ ਕਰਦੇ ਰਿਹਾ ਕਰੋ ਕਿ ਸਾਡੇ ਬੱਚੇ ਕੀ ਕਰਦੇ ਆ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਹੋ ਜਿਹੇ ਕੰਮਾਂ ਤੋਂ ਕਿਰਪਾ ਕਰਕੇ ਦੂਰ ਰਹੋ। ਮੇਰਾ ਤੇ ਫੈਂਟਾ ਲੱਥ ਚੁੱਕਿਆ ਆ, ਤੁਸੀਂ ਨਾ ਲਥਾਇਓ, ਇਸ ਲਈ ਇਹੋ ਜਿਹੇ ਕੰਮ ਤੋਂ
ਦੂਰ ਰਹੋ। ਸਤਿ ਸ਼੍ਰੀ ਅਕਾਲ ਜੀ।